ਅਸੀਂ ਕਿਉਂ ਵਿਆਹ ਕਰਨਾ? ਕਿਸ ਨਾਲ ਰਿਲੇਸ਼ਨ ਬਣਾਉਣ ਨੂੰ? ਬੰਦਾ ਸਾਡੀ ਇੱਜ਼ਤ ਕਰੇ, ਬੱਚਾ ਜੰਮਣ ਨੂੰ?
ਇੱਕ ਮਿੰਟ ਖੜ ਜਾ, ਪਹਿਲਾਂ ਮੈਨੂੰ ਤਾਂ ਬੋਲ ਲੈਣ ਦੇ। ਹਾਂਜੀ, ਤੁਸੀਂ ਸਾਰਿਆਂ ਨੇ ਪੋਡਕਾਸਟ ਦਾ ਨਾਮ ਤਾਂ ਸੁਣਿਆ ਹੋਣਾ, ਪਰ ਮਤਲਬ ਨਹੀਂ ਪਤਾ ਹੋਣਾ ਤੁਹਾਨੂੰ ਪੋਡਕਾਸਟ ਦਾ। ਅੱਛਾ ਪਤਾ ਆ, ਆਹੋ ਉਹੀ ਉਹੀ ਜਿੱਥੇ ਦੋ ਜਣੇ ਅੱਗੋਂ ਪਿੱਛੋਂ ਬੈਠ ਕੇ ਜਤਾਈ ਲਾਉਂਦੇ ਆ ਵੀ ਸਭ ਤੋਂ ਵੱਧ ਤੇ ਬਰੀਕ ਕਰਕੇ ਕੌਣ ਭੋਰੇਗਾ।
ਨਹੀਂ, ਮੈਂ ਲਿਖ ਕੇ ਦਿੰਦੀ ਹਾਂ ਪੋਡਕਾਸਟ ਦੇ ਵਿੱਚ,
ਲਿਖ ਕੇ ਦੇਣ ਲੱਗੀ ਆ, ਪਹਿਲਾਂ ਲਿਖਵਾਓ ਫੇਰ ਇਹਦੀ ਲਓ। ਬਿਆਨ ਕਿਹਾ ਯਾਰ, ਗਲਤ ਨਾ ਸਮਝਿਆ ਕਰੋ।
ਆਉਣ ਵਾਲੇ ਦਸ ਸਾਲਾਂ 'ਚ ਵਿਆਹ ਨਹੀਂ ਹੋਣਗੇ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬਹੁਤ ਅੱਗੇ ਪਹੁੰਚ ਗਈਆਂ।
ਕੁੜੀਆਂ ਨੂੰ ਪੰਪ ਦੇ ਦੇ ਕੇ ਆਪ ਡੋਡੇ ਨੂੰ ਪੈ ਗਈ ਠੰਡ 'ਚ, ਡੋਡਾ ਮੂੰਗਫਲੀ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ, ਆ ਗਏ ਇੱਕ ਵਾਰ ਫੇਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਕਰੋ ਫਿਰ ਲਾਈਕ, ਲਗਾਓ ਹੈੱਡਫੋਨ ਤੇ ਹੋ ਜਾਓ ਤਿਆਰ।
ਕਦੇ ਸ਼ੇਰਾਂ ਦੇ ਸ਼ਿਕਾਰ ਨਹੀਂ ਉਹ ਕਰਦੇ,
ਦੋ ਕਿਸ਼ਤਾਂ ਰਹਿ ਗਈਆਂ ਫੋਨ ਦੀਆਂ, ਫੇਰ ਮੈਂ ਵੇਚ ਹੀ ਦੇਣਾ।
ਕਰਦੇ ਨਾ ਕੁੱਤੇ ਬੱਲਿਆ।
ਗਰੀਬ ਨਾ ਹੁੰਦਾ ਸੱਚੀ ਫੋਨ ਹੀ ਤੋੜ ਦੇਣਾ ਸੀ।
ਮਿੱਤਰਾਂ ਨਾਲ ਜਿਹਨੇ ਵੀ ਫਸਾਇਆ।
ਬਈ ਤੈਨੂੰ ਮੁਬਾਰਕਾਂ, ਸਾਨੂੰ ਲਾਹਣਤਾਂ। ਖੁਸਰਾ ਇਹ ਕੁੜੀ ਨਹੀਂ ਹਟੀ ਨਾ ਜਦੋਂ ਤੱਕ ਕੁੜੀ ਦੇ ਘਰ ਦੇ ਕਟਾਪਾ ਨਾ ਚੜਨ। ਬਈ ਭਰਾ ਬਣ ਕੇ ਕੁੜੀ ਦਾ ਮੂੰਹ ਨਾ ਵਿਖਾਈ, ਐਵੇਂ ਅਟੈਕ ਆਜੂ। ਬਈ ਵਾਕਿਆ ਯਾਰ, ਜਿੱਥੇ ਤੂੰ ਸਿੰਗ ਫਸਾਏ ਕੋਈ ਨਹੀਂ ਫਸਾ ਸਕਦਾ।
ਹਾਂਜੀ, ਆਪਣੇ ਕੋਲ ਆਏ ਸੀਗੇ ਅੱਜ ਇੰਸਟਾਗ੍ਰਾਮ ਦੇ ਬਹੁਤ ਹੀ ਫੇਮਸ ਸੈਲੀਬ੍ਰਿਟੀ ਸੋਨੂ ਜੀ।
ਸੈਲੀਬ੍ਰਿਟੀ ਕੁੱਕਰ ਦੀ ਸੀਟੀ। ਬਈ ਆ ਰੀਅਲ ਚ ਤਾਂ ਦਿਖਦੀ ਨਹੀਂ, ਟੈਟੂ ਚ ਕਿਵੇਂ ਦਿਖੂ?
ਤੇ ਵੀਰ ਅੱਜ ਆਪਦੀ ਚੈਸਟ ਤੇ ਸੋਨੂ ਦੀ ਫੋਟੋ ਬਣਾ ਰਿਹਾ ਹੈ। ਤੇ ਬਾਈ ਚੈੱਕ ਕਰ ਲਿਓ ਬਾਈ ਕੁਆਲਿਟੀ।
ਜਿਹੜਾ ਮੈਨੂੰ ਕਹਿੰਦਾ ਸੀ।
ਨੈਕਸਟ ਵੀਡੀਓ ਦੇ ਵਿੱਚ ਪੂਰਾ ਟੈਟੂ ਆਪਾਂ ਦਿਖਾਵਾਂਗੇ।
ਕੁਆਲਿਟੀ ਨਾ ਨਾ ਬਈ, ਕਾਲੀ ਕਲੂਟੀ ਕਹਿ। ਫੋਟੋ ਵੀ ਕਾਲੇ ਰੰਗ ਦੀ ਬਣਾਈ, ਫੇਰ ਪਤਾ ਲੱਗਣਾ ਸੋਨੂ ਕਾਲੋ ਦੀ ਫੋਟੋ ਆ। ਆ ਥੂ ਕੋਚ ਸਾਹਿਬ ਆਜੂ ਖੁੱਲ ਕੇ, ਕਿਸੇ ਨੇ ਨਹੀਂ ਦੇਖਿਆ ਕੋਈ ਨਾ। ਅਗੇਨ ਦੰਦ ਕੱਢਦਾ ਹਰਾਮਜ਼ਾਦਾ, ਪੁੱਛ ਲਾ ਸੱਟ ਤਾਂ ਨਹੀਂ ਲੱਗੀ। ਪੰਜ ਲੱਖ ਵਾਲਾ ਕਾਰਡ ਬਣਿਆ ਲੱਗਦਾ। ਹਟੀ ਨਾ ਗਿਆਨੀ ਜਦੋਂ ਤੱਕ ਚੂਲਾ ਨਹੀਂ ਟੁੱਟ ਜਾਂਦਾ। ਪੰਪ ਬੜੀ ਕੁੱਤੀ ਚੀਜ਼ ਆ, ਇਹ ਸਟੰਟ ਪੰਪਾਂ 'ਚ ਆ ਕੇ ਕੀਤਾ ਗਿਆ ਹੈ। ਬਈ ਐਵੇਂ ਹੀ ਮਿਹਨਤ ਕਰੀ ਚੱਲ, ਜਦੋਂ ਗੋਡੇ ਟੁੱਟ ਗਏ ਆਪੇ ਕੀੜਾ ਮਰ ਜੂ। ਗਿਆਨੀ ਕਿਉਂ ਐਵੇਂ ਪੁੱਠੇ ਪੰਗੇ ਲੈ ਰਿਹਾ, ਕਿਤੇ ਇਹ ਨਾ ਹੋਵੇ ਨਛੱਤਰ ਗਿੱਲ ਦੇ ਗਾਣੇ ਲਾਉਣੇ ਪੈ ਜਾਣ।
ਵੀਰ ਜੀ, ਮੰਨ ਲਓ ਤੁਹਾਡੇ ਯਾਰ ਨੂੰ ਇੱਥੇ ਕੋਈ ਘੂਰੀ ਵੱਟ ਕੇ ਚੱਲ ਜੇ ਤੇ ਤੁਸੀਂ ਉਹਨੂੰ ਕੀ ਕਹੋਗੇ?
ਵੀਰ ਜੀ, ਹੱਥ ਲਾਉਣ ਦੀ ਤੇ ਵੀਰ ਜੀ ਦੂਰ ਦੀ ਗੱਲ ਆ, ਮੇਰੇ ਯਾਰ ਨੂੰ ਉੱਥੇ ਕੋਈ ਵੇਖ ਵੀ ਜਾਵੇ ਨਾ,
ਜੀਓ ਮੋਦੀ, ਜਾਓ ਜਾ ਕੇ ਚੋਰੀਆਂ ਚੂਰੀਆਂ ਕਰੋ, ਕਿਹੜੇ ਕੰਮਾਂ 'ਚ ਪੈ ਗਏ।
ਅਸੀਂ ਉਹਨੂੰ ਉੱਥੋਂ ਸੁੱਕਾ ਨਹੀਂ ਜਾਣ ਦੇਵਾਂਗੇ।
ਤਬਾਹੀ ਮਚਾ ਦਾਂਗੇ।
ਤਬਾਹੀ ਪੂਰੀ ਮਚਾ ਕੇ ਜਾਵਾਂਗੇ, ਇੱਕ ਵਾਰੀ ਵੇਖ ਤਾਂ ਜਾਵੇ।
ਹੱਥ ਲਾਉਣ ਦੀ ਤਾਂ ਭਰਾਵਾ ਗੱਲ ਨਹੀਂ ਕੀਤੀ, ਸਭ ਤੋਂ ਪਹਿਲਾਂ ਆ ਗੈਂਡੇ ਜਿਹੇ ਭੱਜਣਾ, ਯਾਰ ਦੀ ਬੁੰਡ ਪੜਵਾ ਕੇ ਜਾਣਗੇ। ਇਹ ਤਾਂ ਸਾਲੇ ਵਿਹਲੇ, ਮੈਂ ਚੱਲਾ ਦਿਹਾੜੀ ਲਾਉਣ।
ਚੂਪਾ ਗੈਂਗ, ਉਹੋ ਜਿਹਾ ਘੂਸਾ ਪੁੱਛਣ ਵਾਲਾ।
ਉਹਦਾ ਐਵੇਂ ਛੇੜਦੇ ਆ ਜੀ, ਉਹਨਾਂ ਨੇ ਮਜ਼ਾਕ ਕਰਦੇ ਆ ਜੀ। ਆਪਾਂ ਉਹਨਾਂ ਨੂੰ ਕਹਿ ਦਈਦਾ ਵਧਾਈਆਂ ਤਾਂ ਪਤਾ ਤੋਂ ਕਾਹਦੀਆਂ। ਮੈਂ ਕਿਹਾ ਮੈਨੂੰ ਕੰਮ ਗਲਤ ਹੋ ਗਿਆ, ਜੋ ਹੋ ਗਿਆ।
ਅਣਜਾਣ ਪੁਣੇ ਚ ਹੋ ਗਿਆ?
ਹਾਂਜੀ, ਅਣਜਾਣ ਪੁਣੇ ਚ ਤਾਂ ਨਹੀਂ ਹੋਇਆ।
ਜਾਣ ਬੁੱਝ ਕੇ?
ਜਾਣ ਬੁੱਝ ਕੇ ਹੀ ਹੋ ਗਿਆ ਜੀ।
ਬੰਦਾ ਦਿਲ ਦਾ ਸੱਚਾ।
ਤੁਸੀਂ ਨਸ਼ਾ ਕੀ ਕਰਦੇ ਹੋ?
ਨਸ਼ਾ ਤਾਂ ਮੈਂ ਮਗਾ ਕੋਈ ਪ੍ਰੈਗਾ ਪ੍ਰੂਗਾ ਖਾਣਾ ਜੀ ਮੈਂ ਬਸ, ਹੋਰ ਤਾਂ ਕੋਈ ਨਸ਼ਾ ਕਰਦਾ ਨਹੀਂ। ਹਾਂਜੀ।
ਐਡੀ ਗੱਡੀ ਪ੍ਰੈਗਾ ਖਾ ਕੇ ਹੀ ਚਲਦੀ ਆ। ਪ੍ਰੈਗਾ ਖਾਣਾ ਤਾਂ ਹੀ ਤਾਂ ਟਰੱਕ ਖਰੀਦ ਲਿਆ। ਮੈਂ ਨਸ਼ਾ ਕੋਈ ਨਹੀਂ ਕਰਦੀ, ਬਸ ਭੁੱਕੀ ਤੇ ਫੀਮ ਖਾ ਲੈਨੀ ਆ।
ਬਸ ਪ੍ਰੈਗਾ ਖਾ ਲਈਦਾ ਜੀ ਤੇ ਜਾਂ ਕਿਤੇ ਪੋਸਟ ਪਾਸ ਜਾਂ ਏਦਾਂ ਕੁਝ ਖਾ ਲਈਦਾ।
ਪ੍ਰੈਗਾ ਵੱਡੇ ਕੰਮ ਹੀ ਕਰਾਉਂਦਾ ਆ। ਪ੍ਰੈਗਾ ਤਾਂ ਪੰਜੀਰੀ ਹੁੰਦੀ ਏ, ਉਹ ਨਸ਼ਾ ਥੋੜੀ ਏ। ਕੀ ਨਾਮ ਆ ਤੇਰਾ? ਚੰਨ ਚੜਾ ਤਾਂ ਫਿਰ ਉਹੀ ਗੱਲ ਏ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ, ਲੈ ਜਾ ਪੁੱਤ, ਲੈ ਜਾ।
ਮੇਰਾ ਸਾਲਾ ਕਿੱਡਾ ਹਲਕਾ ਲੈ ਕੇ ਜਾਣ ਨੂੰ, ਜਮਾਂ ਹੱਦ ਹੋਈ ਪਈ ਆ ਲੋਕਾਂ ਦੀ। ਯਾਰਾਂ ਦੇ ਗਰੁੱਪ ਵਿੱਚੋਂ ਬੱਲੀਏ ਨਹੀਂ ਇੱਕ ਹੋਰ ਟੰਗਿਆ ਗਿਆ।
ਬਸ ਵੀਡੀਓ ਬਣ ਗਈ, ਫੋਟੋ ਕੀ, ਬਸ ਠੀਕ ਹੈ।
ਜਿੰਨਾ ਲੈ ਕੇ ਜਾਣ ਵਾਲਾ ਕਾਲਾ, ਓਨਾ ਹੀ ਭੇਜਣ ਵਾਲਾ ਵੀ। ਕਲਯੁਗ ਨਹੀਂ ਵੀਰੋ, ਕਾਲਿਆਂ ਦਾ ਯੁੱਗ ਆ ਇਹ।
ਵੀਰ ਜੀ, ਤੁਹਾਡੀ ਬਦਮਾਸ਼ੀ ਦਾ ਕੀ ਅਸੂਲ ਜੇ?
ਭਾਈ, ਪਹਿਲੀ ਗੱਲ ਤੇ ਆਪਾਂ ਹੀ ਆ ਜਿਹੜੇ ਚਾਰ ਪੰਜ
ਵੀਰ, ਚੋਰੀ ਚਾਰੀ ਕਰੋ, ਕਿਹੜੇ ਚੱਕਰੀ ਪਏ ਜੇ?
ਨਾਲ ਆ। ਆਪਾਂ ਤੇ ਵੈਸੇ ਲੜੀਦਾ ਨਹੀਂ ਆ, ਜੇ ਕੋਈ ਲੜੀਦਾ ਫਿਰ ਘਰੋਂ ਹੀ ਚੁੱਕੀਦਾ ਆਪਾਂ।
ਸਾਲੇ ਚੋਰੀਆਂ ਨੂੰ ਹੀ ਬਦਮਾਸ਼ੀ ਦੱਸੀ ਜਾਂਦੇ।
ਤੁਸੀਂ ਗਾਣਾ ਤੇ ਸੁਣਿਆ ਆ, ਨਿੱਤ ਦੇ ਤਰੋਲੇ ਆਕੀ ਜਾਂਦੀ ਨਹੀਂ, ਤਾਂ ਹੀ ਤੇ ਜੱਟਾਂ ਚੋਂ ਪੁੱਤ ਬਦਮਾਸ਼ੀ ਜਾਂਦੀ।
ਜੱਟ ਕਿਹੜਾ ਤੁਹਾਡੇ ਚੋਂ, ਪਹਿਲਾਂ ਆਹ ਦੱਸੋ। ਭੁਜੀਆ ਗੈਂਗ, ਇੱਕ ਥੱਪੜ ਦੀ ਮਾਰ ਆ ਸਾਰੇ।
ਸਤਿ ਸ਼੍ਰੀ ਅਕਾਲ ਜੀ, ਇੱਧਰ ਆਓ, ਪੇਚਾ ਪਵਾਈਏ। ਲਿਆ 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 ਲਿਆ, ਵਿਖਾਈਏ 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 ਵਿਖਾਈਏ। ਇਹਨੇ ਟੋਸ਼ਨ ਪਾਉਣਾ ਵੀਰਿਓ। ਆਹ ਦੇਖੋ, ਇਦਾਂ ਕਰਕੇ ਦੋਨੇ ਜੋੜ ਕੇ ਤੇ ਵੇਖਣਾ ਤਾਕਤ ਜਾਰੀ ਕਿੰਦੇ ਚ। ਆਓ ਮਾੜੇ ਚੇਪੀ ਲਾ ਲੈਂਦੇ ਲਾਗੇ ਲਿਆ ਯਾਰ।
ਤੂੰ ਹੁਣੇ ਹੀ ਕੂਸਾ ਬਣਿਆ ਕਿ ਇੰਸਟਾਗ੍ਰਾਮ ਆਉਣ ਤੋਂ ਪਹਿਲਾਂ ਵੀ ਕੂਸਾ ਸੀ? ਜਿਹੜੀ ਜਿੱਤ ਗਈ ਉਸ ਨੂੰ ਬੁੰਡ 'ਚ ਲੈ ਲਈ।
ਸਾਰਿਆਂ ਨੂੰ ਮੈਨੂੰ ਵਿਖਾ ਲੈਂਦੇ ਚੰਗੀ ਤਰ੍ਹਾਂ। ਦੋਨਾਂ ਨੂੰ ਆਪਾਂ ਦੋ ਪਾਸੇ ਅੱਗ ਲਾਉਣੀ, ਟੋਸ਼ਨ ਪਾਉਣਾ, ਵੇਖਣਾ ਵੀ ਤਾਕਤ ਕਿੱਦੇ ਜਿਆਦੀ, ਇਹਦੇ ਚ ਕਿ ਇਹਦੇ ਚ, ਕਿੱਧਰ ਨੂੰ ਕਿੱਧਰ ਖਿੱਚਦੇ ਆ। ਲੋਕ ਜਾਵਰ ਮਾੜੀ ਟੇਪ ਲਾਉਣ।
ਜਿਹੜਾ ਤੇਰੀ ਬੁੰਡ 'ਚ ਕੀੜਾ, ਤੈਨੂੰ ਉਹ ਨਹੀਂ ਟਿਕਣ ਦੇ ਰਿਹਾ।
ਅਸੀਂ ਕਿਉਂ ਵਿਆਹ ਕਰਨਾ? ਕਿਸ ਨਾਲ ਰਿਲੇਸ਼ਨ ਬਣਾਉਣ ਨੂੰ? ਬੰਦਾ ਸਾਡੀ ਇੱਜ਼ਤ ਕਰੇ, ਬੱਚਾ ਜੰਮਣ ਨੂੰ ਨਹੀਂ।
ਇੱਥੇ ਸਾਰੇ ਭੁਰਨ ਹੀ ਆਉਂਦੇ ਨੇ ਪੋਡਕਾਸਟ 'ਚ।
ਮੈਂ ਲਿਖ ਕੇ ਦਿੰਦੀ ਹਾਂ ਪੋਡਕਾਸਟ ਦੇ ਵਿੱਚ, ਆਉਣ ਵਾਲੇ ਦਸ ਸਾਲਾਂ 'ਚ ਵਿਆਹ ਨਹੀਂ ਹੋਣਗੇ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬਹੁਤ ਅੱਗੇ ਪਹੁੰਚ ਗਈਆਂ।
ਤੂੰ ਆਪ ਤਾਂ ਕਰਾ ਲਿਆ ਚਗਲ ਕਿਸੇ ਥਾਂ ਦੀ, ਬਾਕੀ ਕੁੜੀਆਂ ਦਾ ਬ੍ਰੇਨ ਵਾਸ਼ ਕਰਕੇ ਆਪ ਵਿਆਹ ਕਰਵਾ ਲਿਆ।
ਤੱਕੜੀ ਚ ਦਿਲ ਉੱਤੇ ਛਾ ਗਿਆ ਸੀ ਵੇ।
ਮੈਂ ਲਿਖ ਕੇ ਦਿੰਦੀ ਹਾਂ ਪੋਡਕਾਸਟ ਦੇ ਵਿੱਚ, ਆਉਣ ਵਾਲੇ ਦਸ ਸਾਲਾਂ 'ਚ ਵਿਆਹ ਨਹੀਂ ਹੋਣਗੇ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬਹੁਤ ਅੱਗੇ ਪਹੁੰਚ ਗਈਆਂ।
ਇਹਦੀ ਵੀ ਉਹੀ ਗੱਲ ਆ, ਮਜਬੂਰੀ ਆ, ਸ਼ੌਂਕ ਨਹੀਂ। ਠੰਡ ਆ, ਇਹਦਾ ਵੀ ਕੋਈ ਕਸੂਰ ਨਹੀਂ, ਕੀ ਕਰੇ ਵਿਚਾਰੀ। ਇਹ ਕਿਹੜਾ ਕੁੜੀ ਆ, ਇਹ ਤਾਂ ਬੁੜੀ ਆ। ਚਲੋ ਕੋਈ ਨਹੀਂ, ਹੋ ਸਕਦਾ ਇਹ ਮੈਡਮ ਪੜ੍ਹੇ ਲਿਖੇ ਨਾ ਹੋਣ, ਤਾਂ ਹੀ ਇਹਨਾਂ ਨੇ ਵਿਆਹ ਕਰਵਾ ਲਿਆ।
ਮੈਂ ਲਿਖ ਕੇ ਦਿੰਦੀ ਹਾਂ ਪੋਡਕਾਸਟ ਦੇ ਵਿੱਚ, ਆਉਣ ਵਾਲੇ ਦਸ ਸਾਲਾਂ 'ਚ ਵਿਆਹ ਨਹੀਂ ਹੋਣਗੇ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬਹੁਤ ਅੱਗੇ ਪਹੁੰਚ।
ਲਿਖ ਕੇ ਲੈਣ ਦਾ ਟਾਈਮ ਵੀ ਨਹੀਂ ਦਿੱਤਾ ਇਹਨੇ। ਆਪਦੇ ਘਰਦੇ ਨੂੰ ਸਹੁੰ ਪਵਾਈ ਆ, ਫੇਰ ਵਿਆਹ ਕਰਵਾਇਆ ਵੀ ਆਪਾਂ ਰਿਲੇਸ਼ਨ ਨਹੀਂ ਬਣਾਉਣਾ, ਭੈਣ ਭਰਾ ਬਣ ਕੇ ਰਹਾਂਗੇ। ਆਪ ਕਰਵਾ ਲਿਆ ਯਾਰ, ਇਹ ਤਾਂ ਕੋਈ ਸਟੈਂਡ ਵਾਲੀ ਗੱਲ ਨਹੀਂ ਹੋਈ ਨਾ।
ਝੂਠ ਨਹੀਂ ਬੋਲੀ ਉਹ, ਉਹਨੇ ਕੁੜੀਆਂ ਦੀ ਗੱਲ ਕੀਤੀ ਆ, ਆਪ ਤਾਂ ਬੁੱਢੀ ਆ।
ਕਿ ਤੁਸੀਂ ਵੀ ਸਾਰਾ ਦਿਨ ਐਦਾਂ ਹੀ ਬੈਠੇ ਰਹਿੰਦੇ ਹੋ, ਸਾਰਾ ਦਿਨ ਸੋਚਦੇ ਰਹਿੰਦੇ ਹੋ, ਕਦੀ ਉਦਾਸ ਹੋ ਜਾਂਦੇ ਹੋ, ਕਦੀ ਰੋਣ ਲੱਗਦੇ ਹੋ, ਕਦੀ ਖਿੱਚ ਜਾਂਦੇ ਹੋ, ਕਦੀ ਚਿੜਚਿੜੇ ਬਣ ਜਾਂਦੇ ਹੋ,
ਬੁੱਢੀ ਉਮਰੇ ਦਿਮਾਗ ਹਿੱਲ ਗਿਆ ਇਸ ਦਾ।
ਕਦੀ ਦਿਲ ਕਰਦਾ ਕਿਸੇ ਨਾਲ ਵੀ ਗੱਲ ਨਾ ਕਰਾਂ ਤੇ ਕਦੀ ਦਿਲ ਕਰਦਾ ਉੱਚੀ ਉੱਚੀ ਰੋਵਾਂ। I can understand. ਮੇਰੇ ਕੋਲ ਰੋਜ਼ ਇਹੋ ਜਿਹੇ ਕੇਸ ਆਉਂਦੇ ਆ ਜਿਹੜੀਆਂ ਭੈਣਾਂ ਅੰਦਰ ਹੀ ਅੰਦਰ ਆਪਣੇ ਕਈ ਗਮਾਂ ਨੂੰ ਲੁਕੋ ਕੇ ਬੈਠੀਆਂ, ਉਹਨਾਂ ਕੋਲ ਕੋਈ ਵੀ ਨਹੀਂ ਹੈ ਗੱਲਬਾਤ ਕਰਨ ਦੀ।
ਇਹ ਆਪਣੇ ਆਪ ਨੂੰ ਡਾਕਟਰ ਸਮਝਦੀ। ਮੈਨੂੰ ਇਹ ਚਵਲਸਤਾਨ ਡਿਪਾਰਟਮੈਂਟ ਦੀ ਲੱਗਦੀ ਆ, ਕਿਸੇ ਹੋਰ ਹੀ ਦੁਨੀਆ ਵਿੱਚ ਰਹਿੰਦੀ ਆ ਵੀਰੇ।
ਅਗਰ ਤੁਸੀਂ ਵੀ ਇਹ ਸਾਰੀਆਂ ਪ੍ਰੋਬਲਮ ਨਾਲ ਜੂਝ ਰਹੇ ਹੋ ਨਾ, ਤਾਂ ਅੱਜ ਹੀ ਆਪਣੀ ਮੈਂਟਲ ਕਾਉਂਸਲਿੰਗ ਨੂੰ ਬੁੱਕ ਕਰੋ। ਮੇਰੇ ਕੋਲ ਇੱਕ ਨਹੀਂ, ਦੋ ਲੱਖ ਤੋਂ ਵੱਧ ਕਲਾਇੰਟਸ ਹੈ ਜਿਨ੍ਹਾਂ ਦੀ ਮੈਂਟਲ ਹੈਲਥ ਪੂਰੀ ਤਰ੍ਹਾਂ ਖਰਾਬ ਹੋ ਗਈ ਸੀ।
ਫੋਲੋਅਰਸ ਨੂੰ ਇਹ ਕਲਾਇੰਟ ਦੱਸੀ ਜਾਂਦੀ ਆ।
ਉਹਦੇ ਗਾਣੇ ਵਧੀਆ ਸੀ, ਉਹਦਾ ਮਿਊਜ਼ਿਕ ਵਧੀਆ ਸੀਗਾ, ਉਹਦੇ ਸਾਰੇ ਕਿਰਦਾਰ ਹਿੱਟ ਹੋਏ ਸੀ। ਫਿਲਮ ਇਹੋ ਜਿਹੀ ਬਣਾਓ ਜਿਹਨੂੰ ਸਦੀਆਂ ਤੱਕ ਲੋਕ ਯਾਦ।
ਉਸ ਫਿਲਮ ਤੋਂ ਬਾਅਦ ਤੈਨੂੰ ਕੰਮ ਵੀ ਨਹੀਂ ਮਿਲਿਆ।
ਨਹੀਂ ਬਣਨੀ, ਨਾ ਉਹ ਟੀਮ ਜੁੜਨੀ ਹੈ, ਨਾ ਫਿਲਮ ਬਣੇਗੀ, ਨਹੀਂ ਬਣੀ।
ਪਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦਾ ਵੀ ਸੀਕੁਅਲ ਬੜੀਆਂ ਬੜੀਆਂ।
ਹਸ਼ਰ ਬਹੁਤ ਵੱਡੀ ਕਾਮਯਾਬੀ ਹਾਸਿਲ ਕਰ ਚੁੱਕੀ ਹੈ। ਮੈਨੂੰ ਨਹੀਂ ਲੱਗਦਾ ਹਸ਼ਰ ਦੋ ਓਡੀ ਵੱਡੀ ਕਾਮਯਾਬੀ ਹਾਸਿਲ ਕਰ ਪਾਊਗੀ।
ਛੁੰਛਣਾ ਸੀ, ਪ੍ਰੈਗਾ ਖਾ ਕੇ ਰੱਜੀ ਫਿਰਦੀ ਆ। ਭੈਣੇ ਸਭ ਵਧੀਆ ਸੀ, ਬਸ ਤੇਰੀ ਐਕਟਿੰਗ ਮਾੜੀ ਸੀ।
ਸ਼ੋਲੇ ਦਾ ਰੀਮੇਕ ਹੋਇਆ। ਇਹ ਅਮਰ ਫਿਲਮ ਹੈ। ਜਿਹੜੀਆਂ ਫਿਲਮ ਅਮਰ ਹੋ ਜਾਂਦੀਆਂ ਨਾ, ਇੱਕ ਇਤਿਹਾਸ ਰੱਖ ਦਿੰਦੀਆਂ। ਹਸ਼ਰ ਨੇ ਇਤਿਹਾਸ ਰਚਿਆ, ਇਤਿਹਾਸ ਦੁਬਾਰਾ ਰਿਪੀਟ ਨਹੀਂ ਹੁੰਦਾ।
ਤਾਂ ਹੀ ਤਾਂ ਆਂਟੀ ਤੇਰਾ ਵਿਆਹ ਬਹੁਤ ਲੇਟ ਹੋਇਆ। ਇਹਦੀ ਤਾਰੀਫ ਕੋਈ ਨਹੀਂ ਕਰਦਾ, ਇਹ ਆਪਦੇ ਆਪ ਹੀ ਤਾਰੀਫ ਕਰੀ ਜਾਂਦੀ ਆ।
होश उड़ा के लोगा के
ਕਿਸਮਤ ਕਿਸਮਤ ਕੁਝ ਨਹੀਂ ਹੁੰਦਾ, ਵਿਚੋਲੇ ਵਿੱਚ ਦਮ ਹੋਣਾ ਚਾਹੀਦਾ।
और खुद तुम मौज उड़ाते हो।
ਵੀਰ ਡੈਡੀ ਵੀ ਬਣ ਗਿਆ ਸਾਡਾ, ਆਪਦਾ ਡੈਡੀ ਨਹੀਂ ਮੰਨਣ ਡਿਆ ਵਿਆਹ ਲਈ, ਕਹਿੰਦਾ ਨਿੱਕਾ ਤੂੰ।
गुंडे भी
ਗਿਆਨੀ ਤੈਨੂੰ ਯੂਪੀ ਤੋਂ ਤੀਹ ਬੋਰ ਦਾ ਪਿਸਟਲ ਲੈ ਕੇ ਦੇਣਾ ਮੈਂ, ਯਾਤਰਾ ਤੋਂ ਫ੍ਰੀ ਹੋ ਕੇ ਮੈਨੂੰ ਗੋਲੀ ਮਾਰਦੀ ਆ ਕੇ। ਤੁਸੀਂ ਲਓ ਮੌਜ, ਸਾਨੂੰ ਸਪਰੇਆਂ ਦੇ ਦਿਓ। ਇੰਡੀਆ ਚ ਅੰਬਾਨੀ ਤੇ ਪੰਜਾਬ 'ਚ ਗਿਆਨੀ ਅੱਗ ਲਾਈ ਤੁਰੇ ਆਉਂਦੇ ਆ। ਬਾਈ ਓਏ ਮੈਨੂੰ ਗੋਦ ਲੈ ਲਓ।
होश उड़ा के लोगा के
ਸਹੀ ਗੱਲ, ਲੋਕਾਂ ਦੇ ਹੋਸ਼ ਉਡਾ ਕੇ ਆਪ ਮੌਜ ਉਡਾ ਰਿਹਾ। ਯਾਰ ਸੱਚੀ ਸੱਚੀ ਦੱਸੀ ਮੈਨੂੰ ਕਿਹੜੀ ਨਹਿਰ 'ਚ ਨਾਰੀਅਲ ਤਾਰਦਾ ਰਿਹਾ ਹੈ?
ਸ਼ੌਂਕ ਤੇਰੇ ਪੂਰਨੇ ਨੂੰ ਧੁੱਪ ਰੰਗੀਏ ਨੀ
ਯਾਰ ਕੋਈ ਕਹਿ ਦਿਓ ਇਹ ਏ ਆਈ ਨਾਲ ਬਣਾਈ ਆ।
ਮੁੰਡਾ ਧੁੱਪਾਂ ਵਿੱਚ ਰੜਿਆ ਪਿਆ।
ਵੀਰ ਅਸੀਂ ਤਾਂ ਨਵਾਂ ਸਾਲ ਹੀ ਮਨਾਉਣ ਆਏ ਆ, ਬੱਤੀ ਸਾਲ ਹੋ ਗਏ ਆ, ਜੇ ਠੰਡ ਨਾ ਹੁੰਦੀ ਮੈਂ ਨਹਿਰ ਵਿੱਚ ਛਾਲ ਮਾਰ ਦੇਣੀ ਸੀ।
ਪਹਿਲਾਂ ਜਿਵੇਂ ਮੇਰੇ ਨਾਲ ਖੜਦੀਆਂ ਹੀ ਐ ਬਸ।
ਵੀਰੋ ਆਪਾਂ ਅੱਜ ਇੱਕ ਵਾਰ ਵੀਡੀਓ ਦੇਖ ਕੇ ਮਰਨ ਵਾਲੇ ਹੋ ਗਏ, ਪਿੱਛੇ ਗਵਾਂਢੀ ਵੀ ਰੋਜ਼ ਦੁਖਦਾ ਸੀ ਤਾਂ ਹੀ ਪਿੱਛੇ ਕੰਧ ਹੋਰ ਉੱਚੀ ਕਰ ਲਈ।
ਏਦਾਂ ਹੀ ਅੱਗੇ ਖੜ ਜਾਈ ਨੀ।
ਬਾਈ ਜੀ ਮੇਰੇ ਹੱਥ ਠਰੀ ਜਾਂਦੇ ਸੀ ਪਰ ਤੂੰ ਤਾਂ ਮੇਰੀ ਬੋਂਡੀ ਸਾੜਤੀ।
तो हेलो गाइस, आज मैं आपको पर्दे के पीछे छुपना सिखाऊंगा। कुछ नहीं करना है, ऐसे पीछे जाना है, ऐसे पर्दे को आगे करना है, ऐसे पर्दे के पीछे छुप जाना है।
ਵੀਰ ਕੋਠੇ ਤੋਂ ਛਾਲ ਮਾਰਨੀ ਸਿਖਾ ਦਿਓ। ਓਕੇ ਜੀ ਜ਼ਰੂਰ। ਵੀਰ ਜੀ ਟਰੱਕ ਅੱਗੇ ਛਾਲ ਮਾਰਨੀ ਸਿਖਾਓ।
अब देखो, अब आप मुझे कभी ढूंढ नहीं पाओगे। ढूंढ पा रहे हो मुझे?
ਜੇ ਲੱਭ ਲਿਆ ਬੁੰਡ ਦੇਣੀ ਪੈਣੀ। ਓਕੇ, ਚਲੋ ਲੱਭ ਕੇ ਦਿਖਾਓ। ਵੀਰ, ਤੂੰ ਟੀਵੀ ਤੇ ਆਇਆ ਕਰ, ਮੈਂ ਟੀਵੀ ਨਹੀਂ ਦੇਖਦਾ। ਓਕੇ। ਡਾਕਟਰ ਕੀ ਕਹਿੰਦਾ, ਕਿੰਨਾ ਚਿਰ ਦਵਾਈ ਚੱਲੂ? ਚਾਰ ਪੰਜ ਸਾਲ ਤਾਂ ਚੱਲੂਗੀ ਵੀਰੇ, ਬਹੁਤ ਖਰਚਾ ਹੋ ਰਿਹਾ। ਦੀਦੀ, ਆਪਕੇ ਪੈਰ ਦਿਖ ਰਹੇ ਹੈ, ਕੈਸੇ? ਬਈ ਪੱਚੀ ਹਜ਼ਾਰ ਵੋਲਟੇਜ ਨੂੰ ਹੱਥ ਲਾਉਣ ਬਾਰੇ ਵੀ ਦੱਸੀ। ਸਰ, ਇੰਸਟਾਗ੍ਰਾਮ ਕੀ ਆਈਡੀ ਡੀਐਕਟੀਵੇਟ ਕਰਨੀ ਸਿਖਾਓ।
ਆ ਚੀਜ਼ ਚੱਕ ਲੈ, ਜੇਬਾਂ 'ਚ ਹੱਥ ਪਾ, ਜੇਬਾਂ 'ਚ। ਹਾਂ ਦੇਖ, ਪ੍ਰੇਮ ਢਿੱਲੋਂ ਲੱਗ ਰਿਹਾ ਬਾਬੇ, ਦੇਖ। ਓਕੇ, ਹਨਾ, ਮੰਨਦਾ ਨਾ ਥੋੜੀ ਯੈਸ ਹੋ ਗਈ ਤੇਰੀ ਟੌਰ ਦੇਖੀ, ਤੇਰੇ ਵਿਆਹ 'ਚ ਕੱਲੇ ਦੀ ਲੱਗਣੀ ਆ, ਬਟਨ ਐ ਲਾਣਾ ਬਸ, ਤੈਂ ਜੇਬਾਂ 'ਚ ਹੱਥ ਪਾ ਲਾ ਉਰੇ।
ਪੰਪ ਵੀ ਬੜੀ ਕੁੱਤੀ ਚੀਜ਼ ਆ, ਜੇਬਾਂ 'ਚ ਹੱਥ ਪਾ, ਆਏ ਹਾਏ ਹਾਏ, ਪ੍ਰੇਮ ਢਿੱਲੋਂ ਲੱਗਦਾ। ਕੱਪੜੇ ਤਾਂ ਪਤਾ ਨਹੀਂ ਸੋਹਣੇ ਕਿ ਨਹੀਂ, ਪਰ ਬਾਈ ਪੰਪ ਬੜੇ ਸੋਹਣੇ ਦਿੰਦਾ।
ਬਸ ਠੀਕ ਆ ਵੀ ਲਾਈਆਂ। ਦੇਖ ਬਾਬੇ, ਪ੍ਰੇਮ ਢਿੱਲੋਂ ਵਰਗਾ ਬਣਾਤਾ ਮੈਂ ਅੱਜ ਸੌ ਲੱਗੇ ਭੈਣ ਸਾਰੇ ਫਿਗਾ ਦੇ ਉੱਪਰ ਹੋਣਗੇ। ਗੱਲਬਾਤ ਦੇਖ ਬਾਬੇ, ਤੇਰਾ ਪੀਸ ਤੇਰੇ ਵਾਸਤੇ ਬਣਾ, ਦੇਖ ਹਾਈਟ ਵੀ, ਸਾਈਜ਼ ਸਾਰਾ ਕੁਝ ਤੇਰੇ ਨਾਪ ਦਾ।
ਸਿਰੇ ਦਾ ਪੰਪ ਪੀਸ ਤੇਰੇ ਲਈ ਬਣਿਆ। ਦੰਦ ਕੱਢਦਾ ਹਰਾਮ ਜਾਦਾ। ਹਾਂਜੀ, ਇਸ ਨਾਲ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ। ਹੋ ਸਕਦਾ ਇਸ ਵੀਡੀਓ ਦੇ ਕਮੈਂਟ ਆਪਾਂ ਅਗਲੀ ਵੀਡੀਓ ਵਿੱਚ ਐਡ ਕਰੀਏ, ਤਾਂ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਵੀਡੀਓ ਕਿੱਦਾਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ ਹੋਇਆ।